ਲਓ ਜੀ, ਆ ਤਾਂ ਹੱਦ ਹੀ ਹੋ ਗਈ ਹੈ। ਕਾਲੇ ਕੱਛੇ ਵਾਲਿਆਂ ਨੇ ਇੱਕ ਵਾਰੀ ਫਿਰ ਧਾਵਾ ਬੋਲ ਦਿੱਤਾ ਹੈ। ਜੀ ਹਾਂ, ਇਹ ਕਾਲੇ ਕੱਛੇ ਵਾਲਿਆਂ ਨੇ ਪੂਰੇ ਸ਼ਹਿਰ ਦੇ ਵਿੱਚ ਤਰਥੱਲੀ ਮਚਾਈ ਹੋਈ ਹੈ। ਜੀ ਹਾਂ, ਇਹ CCTV ਤਸਵੀਰਾਂ ਦੇ ਵਿੱਚ ਪੂਰੀ ਦੀ ਪੂਰੀ ਘਟਨਾ ਕੈਦ ਹੋ ਚੁੱਕੀ ਹੈ। ਇੱਕ ਸਕੂਲ ਦੇ ਵਿੱਚ ਡਾਕਾ ਮਾਰਿਆ ਔਰ ਡਾਕਾ ਮਾਰ ਕੇ ਸੱਤ ਲੱਖ ਪਚਾਸੀ ਹਜ਼ਾਰ ਰੁਪਏ ਦੀ ਲੁੱਟ ਕਰਕੇ ਫਰਾਰ ਹੋਏ ਨੇ। ਜੀ ਹਾਂ, ਇਹ ਵਧੀਆ ਗੱਲ ਹੈ, ਕੁਛ ਨਾ ਪਾਓ, ਬਸ ਇੱਕ ਕਾਲਾ ਕੱਛਾ ਪਾਓ ਤੇ ਲੱਖਾਂ ਰੁਪਏ ਲੁੱਟ ਕੇ ਤੇ ਫਰਾਰ ਹੋ ਜਾਓ। ਇਹ ਤਸਵੀਰਾਂ ਦੇਖੋ, ਇਹ ਕਿੰਨੀ ਆਸਾਨੀ ਦੇ ਨਾਲ ਇੱਕ ਸਕੂਲ ਦੇ ਵਿੱਚ ਇਹਨਾਂ ਨੇ ਲੁੱਟ ਕੀਤੀ ਹੈ। ਕਾਲੇ ਕੱਛਿਆਂ ਵਾਲੇ ਤੇ ਕਾਲੇ ਨਕਾਬ ਉੱਤੇ ਪਾਏ ਹੋਏ ਹੈ। ਪਹਿਲਾਂ ਬਹੁਤ ਖੌਫ ਸੀਗਾ ਕਾਲੇ ਕੱਛਿਆਂ ਦਾ, ਤਾਂ ਉਸ ਤੋਂ ਬਾਅਦ ਠੱਲ ਪਈ, ਤਾਂ ਹੁਣ ਇਹ ਦੁਬਾਰਾ ਕਾਲਾ ਕੱਛਾ ਗੈਂਗ ਜਿਹੜੀ ਹੈ ਉਹ ਐਕਟਿਵ ਹੋ ਚੁੱਕੀ ਹੈ। ਤਾਂ CCTV ਤਸਵੀਰਾਂ ਦੇ ਵਿੱਚ ਸਾਰੀ ਦੀ ਸਾਰੀ ਘਟਨਾ ਕੈਦ ਹੋ ਚੁੱਕੀ ਹੈ ਕਿ ਕਿਵੇਂ ਸਿਰਫ ਇੱਕ ਕਾਲੇ ਕੱਛੇ ਪਾਏ ਹੋਏ ਨੇ ਤੇ ਜਾਂ ਮੂੰਹ ਤੇ ਕਾਲੇ ਨਕਾਬ ਜਿਹੜੇ ਹੈ ਉਹ ਪਾਏ ਹੋਏ ਆ ਔਰ ਇੱਕ ਸਕੂਲ ਦੇ ਵਿੱਚ ਧਾਵਾ ਬੋਲਦੇ ਆ। ਦੇਰ ਰਾਤ ਸਕੂਲ ਦੇ ਵਿੱਚ ਦਾਖਲ ਹੋ ਕੇ ਤੇ ਸੱਤ ਲੱਖ ਪਚਾਸੀ ਹਜ਼ਾਰ ਦੀ ਲੁੱਟ ਕਰਕੇ ਤੇ ਉੱਥੋਂ ਸ਼ੂ ਮੰਤਰ ਹੋ ਜਾਂਦੇ ਆ। ਪਹਿਲਾਂ ਆਉਂਦੇ ਆ, ਪਹਿਲਾਂ ਕਾਊਂਟਰ ਚੈੱਕ ਕਰਦੇ ਆ ਜਿੱਥੇ ਰਿਸੈਪਸ਼ਨ ਹੁੰਦੀ ਹੈ ਕਿ ਸ਼ਾਇਦ ਇੱਥੇ ਕਿਸੇ ਨੇ ਫੀਸ ਵਗੈਰਾ ਜਮ੍ਹਾਂ ਕਰਾਈ ਹੋਵੇ ਆ ਜਾਂ ਇਹ ਕਾਊਂਟਰ ਦੇ ਵਿੱਚ ਪੈਸੇ ਵਗੈਰਾ ਰੱਖੇ ਹੋਣ। ਇੱਥੇ ਦੇਖਦੇ ਆ ਪਹਿਲਾਂ ਉਹ ਸਾਰੇ ਡਰਾਅ ਵਗੈਰਾ ਖੋਲ ਕੇ ਕਾਊਂਟਰ ਦੇ ਕੇ ਇੱਥੇ ਤਾਂ ਕੁਝ ਨਹੀਂ ਮਿਲਿਆ ਪਰਚੀਆਂ ਤੋਂ ਸਿਵਾ। ਫਿਰ ਉਸ ਤੋਂ ਬਾਅਦ ਦੇ ਵਿੱਚ ਇੱਕ ਆਫਿਸ ਦੇ ਵਿੱਚ ਦਾਖਲ ਹੁੰਦੇ ਆ, ਸਕੂਲ ਦੇ ਆਫਿਸ ਦੇ ਵਿੱਚ। ਤਾਂ ਜਿਹੜਾ ਮੇਨ ਆਫਿਸ ਹੁੰਦਾ ਹੈ, ਜਿੱਥੇ ਗੈਦਰਿੰਗ ਹੁੰਦੀ ਹੈ, ਜਿੱਥੇ ਫੀਸ ਕਾਊਂਟਰ ਵੀ ਹੁੰਦਾ ਹੈ, ਜਿੱਥੇ ਸਾਰਾ ਪੁੱਛਗਿੱਛ ਦਾ ਉਹ ਰਿਸੈਪਸ਼ਨ ਬਣੀ ਹੁੰਦੀ ਹੈ। ਫਿਰ ਉਸ ਦੇ ਵਿੱਚ ਰੂਮ ਦੇ ਵਿੱਚ ਦਾਖਲ ਹੋ ਕੇ ਤਾਂ ਉੱਥੋਂ ਤਿਜੋਰੀ ਦੇ ਵਿੱਚੋਂ ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਨਗਦੀ ਜਿਹੜੀ ਹੈ ਉਹ ਲੁੱਟ ਕੇ ਤੇ ਫਰਾਰ ਹੋ ਜਾਂਦੇ ਆ। ਤਸਵੀਰਾਂ ਦੇਖ ਸਕਦੇ ਹੋ ਕਿਵੇਂ ਚੱਲਦਾ ਕਿਵੇਂ ਹੈ। ਕਾਲੇ ਕੱਛਿਆਂ ਵਾਲਾ ਇੱਕ ਗੈਂਗ ਦਾ ਮੈਂਬਰ ਤੁਸੀਂ ਦੇਖੋ, ਇੱਕ ਉੱਥੇ ਖੜਾ ਹੈ, ਇੱਕ ਨਿਗਰਾਨੀ ਰੱਖ ਰਿਹਾ ਕਿ ਚੌਕੀਦਾਰ ਨਾ ਆ ਜੇ, ਔਰ ਦੂਸਰੇ ਨੇ ਇੱਕ ਝੋਲਾ ਫੜਿਆ ਹੋਇਆ ਜਿਸ ਦੇ ਵਿੱਚ ਪੈਸੇ ਪਾਈ ਜਾਂਦੇ ਆ ਔਰ ਗਲਵਜ਼ ਵਗੈਰਾ ਚਾੜੇ ਹੋਏ ਆ, ਕਾਲੇ ਕੱਛੇ ਪਾਏ ਹੋਏ ਆ, ਕਾਲੇ ਨਕਾਬ ਹੈ। ਔਰ ਇਹ ਦੁਬਾਰਾ ਤੋਂ ਖੌਫ ਜਿਹੜਾ ਆ ਇਹਨਾਂ ਦਾ ਦੇਖਣ ਨੂੰ ਮਿਲ ਰਿਹਾ ਔਰ ਕਿਵੇਂ ਪੂਰੇ ਸ਼ਹਿਰ ਦੇ ਵਿੱਚ ਇਹਨਾਂ ਨੇ ਤਰਥੱਲੀ ਜਿਹੜੀ ਹੈ ਉਹ ਮਚਾਈ ਹੋਈ ਹੈ। ਵਾਰਦਾਤ ਮੈਂ ਤੁਹਾਨੂੰ ਦੱਸ ਦੇਵਾਂ ਕਿ ਕਿੱਥੇ ਹੈ। ਹੈਦਰਾਬਾਦ ਦੇ ਇੱਕ ਸਕੂਲ ਦੇ ਵਿੱਚ ਇਹਨਾਂ ਦੇ ਵੱਲੋਂ ਵਾਰਦਾਤ ਕੀਤੀ ਗਈ ਹੈ। ਕਾਲੇ ਕੱਛੇ ਪਾ ਕੇ ਤੇ ਇੱਕ ਸਕੂਲ ਨੂੰ ਆਪਣਾ ਨਿਸ਼ਾਨਾ ਬਣਾਇਆ ਗਿਆ ਹੈ। ਸੱਤ ਲੱਖ ਤੇ ਪਚਾਸੀ ਹਜ਼ਾਰ ਰੁਪਏ ਦੀ ਨਗਦੀ ਲੁੱਟ ਕੇ ਫਰਾਰ ਹੋ ਚੁੱਕੇ ਨੇ। ਤਸਵੀਰਾਂ ਦੇਖ ਸਕਦੇ ਹੋ। ਪਹਿਲਾਂ ਖੌਫ ਸੀ ਪੰਜਾਬ ਦੇ ਵਿੱਚ ਕਿ ਯਾਰ ਭੱਜੋ, ਕਾਲੇ ਕੱਛਿਆਂ ਵਾਲੇ ਆ ਗਏ, ਪਹਿਰੇ ਵੀ ਲੱਗਦੇ ਰਹੇ ਦੇਰ ਰਾਤ ਤੱਕ, ਯਾਰ ਕਾਲੇ ਕੱਛਿਆਂ ਵਾਲੇ ਬੜਾ ਕਾਂਡ ਕਰ ਜਾਂਦੇ ਆ। ਫਿਰ ਉਸ ਤੋਂ ਬਾਅਦ ਹੋਰ ਪੰਜਾਬ ਤੋਂ ਨਿਕਲ ਕੇ ਵੱਖ-ਵੱਖ ਸਟੇਟਾਂ ਦੇ ਵਿੱਚ ਕਾਲੇ ਕੱਛਿਆਂ ਵਾਲਿਆਂ ਦਾ ਖੌਫ ਦੇਖਣ ਨੂੰ ਮਿਲਿਆ। ਤਾਂ ਹੁਣ ਹੈਦਰਾਬਾਦ ਦੇ ਵਿੱਚ ਵੀ ਕਾਲੇ ਕੱਛਿਆਂ ਵਾਲੇ ਆ ਗਏ ਆ। ਸਕੂਲ ਦੇ ਵਿੱਚ ਵੜ ਕੇ ਤਾਂ ਸੱਤ ਲੱਖ ਤੇ ਪਚਾਸੀ ਹਜ਼ਾਰ ਦੀ ਨਗਦੀ ਲੁੱਟੀ ਗਈ ਹੈ। ਸਭ ਤੋਂ ਪਹਿਲਾਂ ਕਾਊਂਟਰ ਚੈੱਕ ਕੀਤੇ ਗਏ, ਕਿ ਇੱਥੇ ਕੀ ਪਿਆ ਹੈ, ਆਹ ਚੈੱਕ ਕਰ ਲਓ। ਫਿਰ ਦੋ ਜਾਣੇ, ਔਰ ਅੱਧੇ ਦੱਸਿਆ ਜਾ ਰਿਹਾ ਕਿ ਅੱਧੇ ਅਜੇ ਬਾਹਰ ਜਿਹੜੇ ਹੈ ਉਹ ਨਿਗਾਹ ਰੱਖ ਰਹੇ ਸੀ। ਦੋ ਜਾਣੇ ਅੰਦਰ ਰੂਮ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਉੱਥੋਂ ਸਭ ਤੋਂ ਪਹਿਲਾਂ ਰਿਸੈਪਸ਼ਨ ਦਾ ਜਿਹੜਾ ਕਾਊਂਟਰ ਹੈ ਉਹ ਚੈੱਕ ਕੀਤਾ ਜਾਂਦਾ ਹੈ ਕਿ ਉਸ ਦੇ ਵਿੱਚ ਕੀ ਹੋਇਆ, ਕੀ ਪਿਆ ਹੈ। ਉੱਥੋਂ ਨਹੀਂ ਮਿਲਦਾ ਤੇ ਅੰਦਰ ਰੂਮ ਦੇ ਵਿੱਚ ਦਾਖਲ ਹੁੰਦਾ। ਫਿਰ ਉੱਥੋਂ ਜਾ ਕੇ ਇਹਨਾਂ ਨੂੰ ਜਦੋਂ ਕੈਸ਼ ਮਿਲਦਾ ਤਾਂ ਉਹ ਕੈਸ਼ ਲੁੱਟ ਕੇ ਤੇ ਇੱਥੋਂ ਫਰਾਰ ਹੁੰਦੇ ਆ। ਪੂਰੀ ਦੀ ਪੂਰੀ ਘਟਨਾ ਜਿਹੜੀ ਹੈ CCTV ਕੈਮਰਾ ਦੇ ਵਿੱਚ ਕੈਦ ਹੋ ਚੁੱਕੀ। ਇਸ ਦੇ ਉੱਪਰ ਆਪਣੀ ਪ੍ਰਤੀਕਿਰਿਆ ਜ਼ਰੂਰ ਸਾਂਝੀ।